ਇੱਕ ਪਰਿਵਾਰ ਦੀ ਸੱਚੀ ਗੱਲ ਸੁਣੋ, ਤੁਹਾਡੀ ਵੀ ਗੁਰੂ ਪ੍ਰਤੀ ਹੋਰ ਸ਼ਰਧਾ ਬਣੇਗੀ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰੋਪੜ ਦੇ ਇਲਾਕੇ ਚੋਂ ਇੱਕ ਪਰਿਵਾਰ ਆਇਆ, ਕਹਿੰਦੇ ਟਰੱਕ ਲਿਆ ਨਵਾਂ ਤੇ ਬੜਾ ਉਸ ਵੇਲੇ ਲੋਨ ਕਰਾਇਆ, ਕਰਜ਼ਾ ਚੁੱਕ ਕੇ ਲਿਆ, ਜ਼ਮੀਨ ਗਹਿਣੇ ਪਾਈ, ਗਹਿਣੇ ਪਾ ਕੇ ਜ਼ਮੀਨ ਫੇਰ ਟਰੱਕ ਲਿਆ। ਤੇ ਉਹ ਟਰੱਕ ਲੈ ਕੇ ਰੋਪੜ ਦੇ ਇਲਾਕੇ ਦੇ ਸਨ, ਉਹ ਫਤਿਹਗੜ੍ਹ ਸਾਹਿਬ ਆਏ ਤੇ ਕਹਿੰਦੇ ਅਰਦਾਸ ਕਰਾਣੀ ਹੈ ਵੀ ਕੰਮ ਸੋਹਣਾ ਚੱਲੇ। ਉਸ ਵੇਲੇ ਉਹ LP ਗੱਡੀ 9 ਲੱਖ ਦੀ ਪਈ, 9 ਲੱਖ ਦੀ ਉਦੋਂ ਜਦੋਂ ਦੀ ਉਹ ਗੱਲ ਸੁਣਾਉਂਦੇ ਸੀ। ਵੱਡਾ ਟਰਾਲਾ ਸੀ, ਵੱਡੀ ਗੱਡੀ ਸੀ। ਕਹਿੰਦੇ ਬਹੁਤ ਸੋਹਣੀ ਨਵੀਂ ਬਾਡੀ ਲਵਾ ਕੇ ਬੰਦੇ ਨੇ ਉਹਦੀ ਥੋੜੀ ਜਿਹੀ ਜ਼ਮੀਨ 2-2.5 ਕਿੱਲੇ, ਉਹਦੇ ਤੇ ਹੀ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਸਾਰਾ ਕੁਝ ਕਹਿੰਦਾ ਵੀ ਮੈਂ ਟਰੱਕ ਚਲਾਣਾ, ਪਹਿਲਾਂ ਡਰਾਈਵਰੀ ਕਰਦਾ ਸੀ, ਹੁਣ ਟਰੱਕ ਆਪਣਾ ਲੈਣਾ। ਤੇ ਬੜਾ ਕਰਜ਼ਾ ਚੁੱਕ ਕੇ ਕਿਸ਼ਤਾਂ ਕਰਾ ਕੇ ਫਤਿਹਗੜ੍ਹ ਸਾਹਿਬ ਆਏ। ਗ੍ਰੰਥੀ ਸਿੰਘ ਨੂੰ ਕਹਿੰਦੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ। ਤੇ ਗ੍ਰੰਥੀ ਜੀ ਲੱਗੇ ਅਰਦਾਸ ਕਰਨ। ਉਹ ਗ੍ਰੰਥੀ ਜੀ ਨੂੰ ਭੁਲੇਖਾ ਪੈ ਗਿਆ ਵੀ ਇਹ ਅਰਦਾਸ ਕਰਾਉਣ ਆਏ ਨੇ। ਉਹਨੇ ਆਖਿਆ ਖਰੇ ਇੱਕ ਟਰੱਕ ਦੀ ਅਰਦਾਸ ਕਰਾਉਣ ਆਏ ਨੇ, ਵੀ ਮੱਥਾ ਟੇਕਣ ਆਏ ਨੇ ਟਰੱਕ ਦਾ, ਵੀ ਭੇਟਾ ਹੀ ਕਰਨ ਆਏ ਨੇ। ਉਹਨਾਂ ਨੇ ਅਰਦਾਸ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਸਾਹਿਬਜ਼ਾਦਿਓ, ਧੰਨ ਗੁਰੂ ਗ੍ਰੰਥ ਸਾਹਿਬ ਤੁਹਾਡੇ ਚਰਨਾਂ ਦੇ ਵਿੱਚ ਸਿੱਖ ਸ਼ਰਧਾ ਨਾਲ ਗੱਡੀ ਭੇਟਾ ਕਰਨ ਆਏ ਨੇ। ਹੁਣ ਅਰਦਾਸੀਏ ਨੂੰ ਰੋਕਿਆ ਨਹੀਂ ਗਿਆ ਵੀ ਅਰਦਾਸ ਨਾ ਕਰ, ਅਰਦਾਸ ਕਰਨ ਵਾਲੇ ਨੇ ਅਰਦਾਸ ਕਰ ਦਿੱਤੀ। ਉਸੇ ਵੇਲੇ ਜਦੋਂ ਸਮਾਪਤੀ ਹੋਈ ਤੇ ਉਹ ਪਰਿਵਾਰਕ ਮੈਂਬਰ, ਉਹ ਮਾਤਾ, ਉਹਦੇ ਘਰ ਵਾਲੀ, ਉਹ ਉੱਠ ਕੇ ਕਹਿੰਦੇ ਬਾਬਾ ਜੀ ਅਸੀਂ ਤੇ ਕਿਹਾ ਸੀ ਕਿ ਅਰਦਾਸ ਕਰੋ ਕਾਰੋਬਾਰ ਸੋਹਣਾ ਚੱਲੇ, ਵੀ ਤੁਹਾਨੂੰ ਓਹੋ, ਕਹਿੰਦਾ ਸਮਝਣ ਚ ਭੁਲੇਖਾ ਪੈ ਗਿਆ, ਜਾਣ ਕੇ ਨਹੀਂ ਕੀਤੀ, ਮੈਂ ਕਾਹਲੀ ਵਿੱਚ ਸਾਂ, ਮੇਰੇ ਸਮਝਣ ਚ ਫਰਕ ਪੈ ਗਿਆ, ਇਹ ਭੁੱਲ ਹੋ ਗਈ, ਲੈ ਆਪਾਂ ਦੁਬਾਰਾ ਅਰਦਾਸ ਕਰਨੇ ਆ, ਨਾਲੇ ਮਾਫੀ ਮੰਗ ਲੈਂਦੇ ਆ ਤੇ ਨਾਲੇ ਕਹਿੰਦੇ ਆ ਵੀ ਕਾਰੋਬਾਰ ਚੰਗਾ ਚੱਲੇ। ਅਰਦਾਸ ਕਰਨ ਲੱਗੇ ਗ੍ਰੰਥੀ ਸਿੰਘ, ਉਹ ਘਰ ਵਾਲਾ ਜਿਹੜਾ ਸੀ ਨਾ ਕਹਿੰਦਾ ਬਾਬਾ ਜੀ ਰੁਕ ਜਾਓ ਜਰਾ, ਅਸੀਂ ਥੋੜਾ ਜਿਹਾ ਸਲਾਹ ਕਰ ਲਈਏ। ਬਾਹਰ ਆ ਗਿਆ, ਘਰ ਵਾਲੀ ਨੂੰ ਕਹਿੰਦਾ ਭਾਗਵਾਨੇ ਇੱਕ ਵਾਰੀ ਅਰਦਾਸ ਹੋ ਗਈ ਹੈ ਤੇ ਹੁਣ ਹੋਣ ਦਿਓ। ਉਹ ਕਹਿੰਦੀ ਜੀ ਕਰਜ਼ਾ ਚੁੱਕਿਆ ਹੈ, 6 ਲੱਖ ਲੋਨ ਭਰਨਾ ਪੈਣਾ ਹੈ, ਜ਼ਮੀਨ ਜਾਏਗੀ। ਉਦੋਂ ਮਹਿੰਗੀਆਂ ਨਹੀਂ ਸੀ ਜ਼ਮੀਨਾਂ, ਸਸਤਾ ਹੀ ਸੀ ਕੰਮ। ਉਹ ਕਹਿੰਦੇ ਜ਼ਮੀਨ ਵੀ ਜਾਏਗੀ ਸਾਰੀ। ਕਹਿੰਦਾ ਨਹੀਂ, ਜਾਂਦੀ ਹੈ ਜਾਏ, ਮੈਨੂੰ ਲੱਗਦਾ ਮੇਰੇ ਕਰਮਾਂ 'ਚ ਡਰਾਈਵਰੀ ਹੋਈ ਲਿਖੀ। ਪਹਿਲਾਂ ਵੀ ਡਰਾਈਵਰੀ ਕਰਦਾ ਸਾਂ, ਹੁਣ ਵੀ ਡਰਾਈਵਰੀ ਕਰਨਾ, ਹੁਣ ਅਰਦਾਸ ਕਰ ਦਿੱਤੀ ਹੈ ਤੇ ਸਿੱਖ ਦਾ ਕਰਮ ਨਹੀਂ ਵੀ ਪਿੱਛੇ ਮੁੜ ਜਾਏ। ਆਖੋ ਸਤਨਾਮ। ਸਿੱਖ ਦਾ ਕਰਮ ਨਹੀਂ। ਕਹਿੰਦੇ ਬਾਣੀ ਪੜ੍ਹਨ ਵਾਲਾ ਸਿੰਘ ਸੀ ਉਹ। ਤੇ ਹੋਇਆ ਕੀ, ਉਹ ਕਹਿੰਦਾ ਭਾਗਵਾਨ ਨੇ ਮੇਰੇ ਕਰਮਾਂ 'ਚ ਡਰਾਈਵਰੀ ਲਿਖੀ ਹੈ, ਤੂੰ ਛੱਡ।
ਗ੍ਰੰਥੀ ਨੂੰ ਕਹਿੰਦੇ, ਬਾਬਾ ਜੀ ਅਰਦਾਸ ਕਰ ਦਿਓ, ਆ ਚਾਬੀਆਂ ਲੈ ਲਓ ਤੇ ਇਹਨਾਂ ਨੂੰ ਆਖੋ ਜੋ ਵੀ ਫਤਿਹਗੜ੍ਹ ਸਾਹਿਬ ਵੀ ਸਾਂਭ ਲਓ, ਇਹ ਟਰੱਕ ਹੁਣ ਅਸੀਂ ਇੱਥੇ ਹੀ ਭੇਟਾ ਕਰ ਚੱਲੇ। ਵੇਖੋ ਕਿੱਡਾ ਦਿਲ ਕੱਢਿਆ। ਉਹੀ ਹੈ ਸਾਰਾ ਕੁਝ, ਉਹੀ ਸਾਧਨ। ਐਡਾ ਜਿਗਰਾ ਕੱਢ ਲਿਆ, ਕਹਿੰਦਾ ਕੋਈ ਨਹੀਂ, ਭਗਵਾਨ ਨੇ ਮੇਰੇ ਕਰਮਾਂ 'ਚ ਡਰਾਈਵਰੀ, ਆਪਾਂ ਡਰਾਈਵਰੀ ਕਰ ਲਾਂਗੇ। ਉਹ ਕਹਿੰਦੇ ਨੇ, ਉਹ ਮਹਾਤਮਾ ਬੈਠੇ ਸੀ ਉਸ ਵੇਲੇ, ਪਰਿਵਾਰ ਏਦਾਂ ਬੈਠਾ ਹੈ ਤੇ ਗੱਲਾਂ ਬਾਤਾਂ ਕਰਦੇ ਨੇ, ਰਿਸ਼ਤੇਦਾਰ ਸੱਦ ਲਏ ਵੀ ਰਿਸ਼ਤੇਦਾਰ ਵੀ ਆ ਜਾਣ, ਸੁਨੇਹਾ ਭੇਜ ਕੇ ਵੀ ਉਹ ਵੀ ਆਓ, ਹੁਣ ਆਪਾਂ ਸਾਰੇ ਰਲ ਕੇ ਅਰਦਾਸ ਕਰ ਦਈਏ ਵੀ ਸੱਚ ਕਰਾ ਹੀ ਦਈਏ ਮਨੋਂ ਵੀ ਸਤਿਗੁਰੂ ਭੇਟਾ ਕਰਨਾ ਹੈ। ਦੋ ਬੱਚੇ ਆਏ, ਦੋ ਬੱਚੇ ਬਿਲਕੁਲ ਸਿੰਪਲ ਬੱਚੇ, ਜਿੱਦਾਂ ਸਾਡੇ ਬੱਚੇ ਨੇ ਆਮ, ਪਰ ਸੋਹਣੇ ਬਣੇ ਨੇ ਮੁਖੜੇ। ਉਹ ਬੱਚੇ ਆਏ, ਇੱਕ ਬੈਗ ਫੜਾ ਗਏ, ਕਹਿੰਦੇ ਮਾਤਾ ਨਹੀਂ ਸਾਡੀ ਲੱਭਦੀ, ਮਾਤਾ ਨੂੰ ਲੱਭਦੇ ਫਿਰਨੇ ਆ, ਮਾਤਾ ਨਹੀਂ ਲੱਭਦੀ, ਮਾਤਾ ਨੂੰ ਲੱਭਦੇ ਫਿਰਨੇ ਆ। ਉਹ ਧਰ ਕੇ ਬੈਗ ਤੇ ਲੱਭਣ ਚਲੇ ਗਏ। ਆਏ ਸੀ ਆ ਬੈਗ ਸਾਂਭ ਕੇ ਰੱਖਿਓ। ਉਹ ਜਿਉਂ ਲੱਗੇ ਉਡੀਕਣ, ਸਾਰਾ ਟੱਬਰ ਆ ਗਿਆ, ਨਾਲੇ ਲਾਹਨਤਾਂ ਪਾਉਣ, ਕਹਿੰਦੇ ਓਏ ਕੁਛ ਨਹੀਂ ਵਿਗੜਿਆ, ਚੱਲ ਆਪਾਂ ਟਰੱਕ ਆਪਣਾ ਸਟਾਰਟ ਕਰੀਏ, ਇਹਨਾਂ ਦਾ ਕੀ ਅਰਦਾਸ ਕਰਤੀ, ਏਦਾਂ ਥੋੜਾ ਹੁੰਦਾ ਹੈ, ਏਦਾਂ ਥੋੜਾ ਹੁੰਦਾ, ਆਪਾਂ ਇੱਥੇ ਟਰੱਕ ਦੇ ਜਾਣਾ। ਏਦਾਂ ਰਿਸ਼ਤੇਦਾਰ ਗੱਲਾਂ ਕਰਦੇ ਆ। ਉਹ ਮੰਨਦਾ ਨਹੀਂ, ਵਿੱਚੇ ਵਿੱਚ ਘਰ ਵਾਲੀ ਰੋ ਵੀ ਰਹੀ ਹੈ ਤੇ ਨਾਲੇ ਵੀ ਚਲੋ ਜੀ ਹੁਣ ਜੋ ਹੋ ਗਿਆ ਠੀਕ ਹੈ, ਏਦਾਂ ਵੀ ਕਰੀ ਜਾਂਦੇ ਆ। ਤੇ ਬੈਗ ਪਿਆ ਉਡੀਕੀ ਗਏ, 4 ਵਜ ਗਏ, ਕਹਿੰਦੇ ਬੱਚੇ ਆਏ ਨਹੀਂ, 4 ਘੰਟੇ ਹੋ ਗਏ, ਸਾਰੇ ਕਿਤੇ ਲੱਭਦੇ ਰਹੇ ਲੱਭਦੇ ਰਹੇ, ਨਾ ਬੱਚੇ ਲੱਭੇ। ਜਦੋਂ ਕਹਿੰਦੇ ਨੇ ਬੈਗ ਖੋਲ ਕੇ ਵੇਖਿਆ, ਵਿੱਚ 9 ਲੱਖ ਰੁਪਈਆ ਨਿਕਲਿਆ।
ਸਤਿ ਸ੍ਰੀ ਅਕਾਲ।
ਗ੍ਰੰਥੀ ਕੋਲ ਚਲੇ ਗਏ, ਗ੍ਰੰਥੀ ਕੋਲ ਗਏ, ਸਾਰਾ ਪ੍ਰਬੰਧਕ ਸੱਦ ਲਏ, ਕਹਿੰਦੇ ਜੀ ਆਹ ਕੀ ਖੇਡ ਬਣੀ ਆ 9 ਲੱਖ? ਉਹ ਆਖਣ ਲੱਗੇ, ਕਹਿੰਦੇ ਜੀ ਇਹ ਤੇ ਬਸ ਕੁਦਰਤੀ ਚਮਤਕਾਰ ਕਹਿ ਲਓ ਇਹਨੂੰ ਤੁਸੀਂ, ਇਹ ਸਾਹਿਬਜ਼ਾਦਿਆਂ ਦੀ ਕਿਰਪਾ ਕਹਿ ਲਓ, ਇਹ ਤੁਹਾਡੇ ਪਿਆਰ ਨੂੰ ਫਲ ਲੱਗਿਆ ਹੈ। ਇਹ 9 ਲੱਖ ਦਾ ਤੁਹਾਡਾ ਟਰੱਕ ਸੀ, ਓਨੀ ਹੀ ਮਾਇਆ ਵਿੱਚੋਂ ਨਿਕਲੀ ਹੈ, ਕੋਈ ਉਹ ਆਪ ਹੀ ਆ ਕੇ ਦੇ ਗਏ ਆ। ਉਹ ਕਹਿੰਦੇ ਅਸੀਂ ਜੇ ਮਾਇਆ ਹੀ ਲੈਣੀ ਸੀ, ਅਸੀਂ ਤੇ ਮੱਥਾ ਟੇਕਿਆ। ਕਹਿੰਦੇ ਨਹੀਂ, ਕਹਿੰਦੇ ਫਿਰ ਅਸੀਂ 6 ਲੱਖ ਤੇ ਸਾਡਾ ਲੋਨ ਕਰਾਇਆ ਸੀ। ਕਹਿੰਦੇ ਨਹੀਂ, 9 ਲੱਖ ਦਾ ਲੈ ਜਾਓ ਸਿੰਘਾ, ਕਮਾਈ ਕਰ ਕਰੜੀ, ਪੈਸਾ ਪੈਸਾ ਮੱਥਾ ਟੇਕ ਜਾਈਂ। ਉਹ ਕਹਿੰਦੇ ਨੇ ਉਹ ਪਰਿਵਾਰ ਇੰਨਾ ਉਹਨਾਂ ਦਾ ਕੰਮ ਤਰੱਕੀ ਵਿੱਚ ਗਿਆ, ਇੰਨੀ ਇਨਕਮ ਹੋਈ ਕਿ ਅੱਜ ਕਹਿੰਦੇ ਟਰੱਕਾਂ ਦਾ ਬੜਾ ਵੱਡਾ ਬਿਜ਼ਨਸ ਹੈ। ਤੇ ਕੱਲੇ ਫਤਿਹਗੜ੍ਹ ਸਾਹਿਬ ਨਹੀਂ, ਕਈ ਗੁਰਦੁਆਰੇ ਨੇ ਜਿੱਥੇ ਸਾਲ ਬਾਅਦ ਉਹ ਗੱਡੀਆਂ ਹੀ ਭੇਟ ਕਰਦੇ ਨੇ। ਆਖੋ ਸਤਨਾਮ। ਗੱਡੀਆਂ ਭੇਟ ਕਰਦੇ ਨੇ, ਇੰਨੀ ਸ਼ਰਧਾ। ਮੈਂ ਅਰਜ਼ ਕਰਾਂਗਾ, ਸਾਡੇ 'ਚ ਘਾਟਾਂ ਨੇ ਹਮੇਸ਼ਾ, ਸਾਡੇ 'ਚ ਕਮੀਆਂ ਨੇ। ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਕਿਤੇ ਅੱਜ ਗਏ ਆ? ਉਹ ਤੇ ਅੱਜ ਵੀ ਸਾਡੇ ਵੱਲ
ਇਸ ਵੀਡੀਓ ਨੂੰ ਤੁਸੀਂ ਆਪਣੇ ਫੇਸਬੁੱਕ ਪੇਜ ਨਾਲ ਜ਼ਰੂਰ ਸ਼ੇਅਰ ਕਰੋ ਤੇ ਆਪਣੇ ਇਸ ਵੀਡੀਓ ਪ੍ਰਤੀ ਵਿਚਾਰ ਵੀ ਜ਼ਰੂਰ ਦਿਓ। ਧੰਨਵਾਦ।